ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ। ਤੇ ਆਪਾਂ ਆਏ ਸੀ ਦੀਦੀ ਕੋਲ।
हेलो गाइस, हाँ मेरी प्यारी प्यारी सिस्टर और मैं इसकी छोटी सिस्टर, ये मेरी बड़ी sister. I am Happy Mahi Shri Karanpur वाली। अब दो बहनें प्यारी सी स्वीट से मिल चुकी हैं आपके लिए ਵੀਡੀਓ बनाने लिए।
ਸਹੀ ਗੱਲ ਹੈ। ਮੇਰੇ ਕੋਲ ਕੋਈ ਸਿਸਟਰ ਹੈ ਨਹੀਂ, ਮੇਰੀ ਆਹ ਸਿਸਟਰ ਹੈ ਮੇਰੀ।
ਹੁਣ ਅਸੀਂ ਇਕੱਠੀਆਂ ਵੀਡੀਓ ਬਣਾਵਾਂਗੀਆਂ।
ਇਕੱਠੀਆਂ, ਠੀਕ ਹੈ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ ਸਾਨੂੰ।
ਯੈਸ, ਖੂਬ। ਪਰ ਮੇਰੇ ਲਾਡੀ ਪੁੱਤਰ ਵੀ ਹੈ ਨਾ,
ਹਾਂ, ਫੇਸਬੁੱਕ ਵਾਲੇ ਸਪੋਰਟ ਦੇ।
ਲਾਡੀ ਪੁੱਤਰ ਵੀ ਹੈ ਨਾ ਸਾਡਾ, ਅਸੀਂ ਤਿੰਨੋਂ ਰਲ ਕੇ ਵੀਡੀਓ ਬਣਾਵਾਂਗੇ।
ਸਹੀ ਗੱਲ ਹੈਗੀ। ਨਹੀਂ, ਉਹ ਸਾਡਾ ਕੈਮਰਾਮੈਨ ਹੈ, ਉਹ ਸਾਡੀ ਵੀਡੀਓ ਪਹਿਲਾਂ ਬਣਾਊਗਾ, ਫਿਰ ਮੈਂ ਅਸੀਂ ਉਹਨਾਂ ਦੀ ਬਣਾਵਾਂਗੇ।
ਓਕੇ ਓਕੇ ਬਾਏ।
ਬਾਏ। ਅਸੀਂ ਹੁਣ ਚੱਲ ਪਏ ਘਰਾਂ ਨੂੰ, ਬਣਾ ਲਿਆ ਵੀਡੀਓ, ਕਰ ਲਈ ਸ਼ੂਟਿੰਗ। ਮੈਂ ਤਾਂ ਨਾਂ ਦੇ ਬਣੇ ਵੇਖਦੀ ਰਹਿ ਗਈ।
ਬਸ ਭਾਈ, ਵੀਡੀਓ ਬਣਾ ਲਿੱਤੀ, ਕਰ ਲਿੱਤੀ ਹੈ, ਬਟ ਹੁਣ ਆਪਦੇ ਕੋਟ ਵਗੈਰਾ, ਜੈਕਟਸ ਵਗੈਰਾ ਪਾ ਲਈਏ, ਠੰਡ ਆ, ਨਹੀਂ ਤਾਂ ਕੁਲਫੀ ਜੰਮ ਜੇਗੀ ਇੰਨੀ ਸਰਦੀ ਦੇ ਵਿੱਚ, ਹਨਾ।
ਠੰਡ ਹੈਗੀ, ਸਹੀ ਗੱਲ ਹੈ ਫਿਰ।
ਅਸੀਂ ਤੁਹਾਡੇ ਸਾਰੇ ਲਈ ਇੰਨੀ ਮਿਹਨਤ ਕਰਦੇ ਹਾਂ, ਬਟ ਤੁਸੀਂ ਵੀ ਕਰਿਆ ਕਰੋ, ਜ਼ਰੂਰ ਬਣਦਾ ਕਮੈਂਟ, ਲਾਈਕ, ਸਬਸਕ੍ਰਾਈਬ।
ਹਾਂ ਹਾਂ, ਸਹੀ ਗੱਲ।
ਓਕੇ, ਹਾਂਜੀ, ਲਾਡੀ ਦੀ ਆਈਡੀ ਔਰ ਹੈਪੀ ਮਾਹੀ ਦੀ ਆਈਡੀ।
ਜਾ ਕੇ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ ਤੇ ਆਪਣੇ YouTube channel ਵੀ ਹੈ।
ਹਾਂਜੀ, ਓਕੇ, ਹੂੰ okay, bye guys, all the best.
ਤੇ ਆ ਵੇਖੋ ਸਾਰਾ, ਆ ਵੇਖ ਕੋਟ ਪਾ ਲਿਆ ਪਹਿਲਾਂ ਲਾ ਤਾਂ ਵੇਖ ਵੀਡੀਓ ਵਿੱਚ ਸਾਨੂੰ ਕੀ ਨੀ ਕੁਝ ਕਰਨਾ ਪੈਂਦਾ।
ਠੀਕ ਹੈ, ਬਾਏ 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 ਬਾਏ। ਕਿੰਨਾ ਕੁਛ ਕਰਨਾ ਪੈਂਦਾ ਸਾਨੂੰ, ਠੰਡ 'ਚ ਮਰਨਾ ਪੈਂਦਾ, ਤੁਸੀਂ ਤਾਂ ਜਮਾਂ ਨਹੀਂ ਸੋਚਦੇ ਯਾਰ, ਸੋਚਿਆ ਕਰੋ।
ਹਾਂ, ਸਹੀ ਗੱਲ।
ਸਪੋਰਟ ਕਰੋਗੇ ਤਾਂ ਫਿਰ ਦੇਖੋ ਕਿੰਨੀ ਵਾਰ।
ਜੇ ਤੁਸੀਂ ਸਾਡੀ ਸਪੋਰਟ ਕਰੋਗੇ ਫਿਰ ਅਸੀਂ ਵਧੀਆ ਵਧੀਆ ਵੀਡੀਓ ਲਿਆਵਾਂਗੇ ਤੇ ਵਧੀਆ ਵਧੀਆ ਅਸੀਂ ਵਲੋਗ ਬਣਾਇਆ ਕਰਾਂਗੇ।
ਹੁਣ ਮੈਂ ਗਈ ਬੈਠ ਬਾਈਕ ਤੇ। ਹੂੰ ਚਲੋ ਦੀਦੀ ਬੈਠੋ।
ਆਹ ਵੇਖ, ਆਹ ਬੈਠ ਗਏ। ਚਲੋ ਠੀਕ ਹੈ ਜੀ। ਹਾਂਜੀ, ਤੇ ਅੱਜ ਦਾ ਆਪਣਾ ਆਹ ਇੰਨਾ ਕੁ ਵਲੋਗ ਸੀਗਾ। ਸੁਮਨ ਸੀ ਜਾਂਦੀ ਲੀੜੇ, ਠੀਕ ਹੈ। ਸੁਮਨ ਨੇ ਇੱਕ ਸੂਟ ਤਾਂ ਸੀਤਾ, ਮਤਲਬ ਸੂਟ ਸੀਤਾ ਨਹੀਂ, ਪੂਰਾ ਰੈਡੀ ਨਹੀਂ ਕੀਤਾ, ਠੀਕ ਹੈ। ਸੁਮਨ ਦੂਸਰੇ ਨੂੰ ਲੱਗ ਰਹੀ ਹੈ।
ਆ ਚਾਬੀ ਪਈ ਹੈ।
ਤੇ ਅੱਜ ਦਾ ਆਪਣਾ ਇੰਨਾ ਕੁ ਵਲੋਗ, ਆਪਾਂ ਧੋਣ ਲੱਗੇ ਲੀੜੇ।
ਓਏ ਕਿਟਲੀ
ਆ ਵੇਖੋ, ਸੁਮਨ ਨੇ ਮੇਰੀ ਡਿਊਟੀ ਲਾਤੀ ਕੰਮ ਤੇ, ਤੇ ਬਹੁਤ ਪਰੇਸ਼ਾਨੀ ਹੋ ਰਹੀ ਹੈ।
ਆ ਗਿਆ।
ਤੇ ਹੁਣ ਆਪਾਂ ਗਏ ਸੀ ਰੀਲਾਂ ਬਣਾਉਣ ਵਾਸਤੇ, ਰੀਲਾਂ ਬਣਾ ਕੇ ਆਏ ਆ। ਫੋਨ ਲੈ ਜਾਂਦੇ ਤਾਂ ਬਹੁਤ ਵਧੀਆ ਉਧਰੋਂ ਵਲੋਗ ਬਣਨਾ ਸੀ। ਤੇ ਯਾਰ ਆਪਣੇ ਘਰ ਘਰ ਦੇ ਵਲੋਗ ਆ ਵੇਖ ਲਓ। ਸੁਮਨ ਕਿੰਨਾ ਕਿੰਨਾ ਪੂਰਾ ਹੀ ਰੱਖ।
ਇੰਨਾ ਯਾ
ਨਹੀਂ ਨਹੀਂ, ਉਹ ਇੰਨਾ ਨਹੀਂ ਵਲਟ ਵੀ ਆਈ ਤੂੰ ਕੱਟੀ ਨਾ ਪਈ, ਇਧਰ ਨੂੰ ਕੱਟੀ ਚੰਗਾ, ਲੰਬਾਈ ਨਾ ਕੱਟੀ, ਇਧਰ ਚੜਾਈ।
ਕਿੱਧਰੋਂ ਲਬਾਈ ਕੋਲ ਕਟਣ ਲੱਗਾ ਚੜਾ ਲੈ, ਤੂੰ ਇੰਨਾ ਹੀ ਬੋਲਟ ਰੱਖ।
ਹਾਂ ਹੋਵੇ ਇੰਨਾ ਹੀ ਰੱਖ, ਕਿਵੇਂ ਕਰਦੀ। ਤੇ ਸੁਮਨ ਮੇਰਾ ਚਾਅ ਨਾਲ ਸੂਟ ਸੀ ਰਹੀ ਹੈ। ਇਹਨੂੰ ਪਤਾ ਵੀ ਸੁਮਨ ਨੂੰ ਮੈਂ ਸਵੇਰੇ ਪਰਸੋਂ ਪਰਸੋਂ ਚਲਾ ਜਾਣਾ। ਸੁਮਨ ਸੋਚਦੀ ਹੈ ਤੇ ਮੰਮਾ ਕੋਲ ਕੰਮ ਨਹੀਂ ਹੋਣਾ, ਤੇ ਇਹ ਤਾਂ ਗੱਲ ਪੱਕੀ ਹੈ, ਮੈਂ ਕੱਢੂੰਗੀ ਇਹਨੂੰ ਗਾਲਾਂ ਜੇ ਸੁਮਨ ਵਗ ਗਈ ਤਾਂ। ਯਾਰ ਜੇ ਮੈਂ ਘਰ ਦਾ ਕੰਮ ਕਰਾਂਗੀ ਕਿ ਮੈਂ ਮੰਡੀ ਜਾਇਆ ਕਰੂੰਗੀ ਕਿ ਵੀਡੀਓ ਬਣਾਇਆ ਕਰੂੰਗੀ?
ਮੰਡੀ ਡੇਲੀ ਡੇਲੀ ਤੈਨੂੰ ਭੇਜਣੀ ਮੰਡੀ, ਖੜ ਜਾ।
ਜਾਣਾ ਹੀ ਪੈਂਦਾ ਮੰਡੀ, ਕੋਈ ਕੰਮ ਵੀ ਆਉਂਦਾ ਬੰਦੇ ਨੂੰ ਜ਼ਰੂਰੀ।
ਹਾਂ, ਡੇਲੀ ਡੇਲੀ।
ਲੀੜੇ ਲੈਣ ਵਾਸਤੇ ਜਾਣਾ। ਮੈਂ ਸੂਟ ਦੱਸਦੀ ਮੈਨੂੰ ਰੰਗ ਕਿਹੜਾ ਲਵਾਂ ਮੈਂ ਸੂਟ ਦਾ ਫਿਰ।
ਹੁਣ ਤੂੰ ਸੂਟ ਲੈਣਾ ਹੈ?
ਹੋਰ
ਲੈ ਮੰਮੀ, ਹੁਣ ਤੂੰ ਕਦੋਂ ਸੀਏਂਗੀ ਤੇ ਕਦੋਂ ਲੈ ਪਾ ਲਿਆ ਕੇ ਆਏਂਗੀ?
ਤੈਨੂੰ ਕੀ ਤਕਲੀਫ? ਵੇਖ ਮੇਰੇ ਸੂਟ ਦੀ ਇੰਨੀ ਮਿਰਚਾਂ ਲੱਗਦੀ। ਇਹਨਾਂ ਨੇ ਪੈਂਟਾਂ ਪਾ ਲੈਣੀ ਯਾਰ, ਮੈਨੂੰ ਪੈਂਟਾਂ ਆਉਂਦੀਆਂ ਨਹੀਂ ਨਾ, ਮੈਨੂੰ ਚੰਗੀਆਂ ਲੱਗਣ ਪੈਂਟਾਂ। ਆਪਾਂ ਨੂੰ ਪੰਜਾਬੀ ਸੂਟ ਹੀ ਠੀਕ ਹੈ। ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਚਲੋ ਐਂਡ ਕਰਦੇ ਆ, ਬਾਏ ਬਾਏ, ਮਿਲਦੇ ਆ ਕੱਲ੍ਹ ਦੇ ਵਲੋਗ 'ਚ। ਲਾਈਕ ਕਮੈਂਟ, ਜਿਨ੍ਹਾਂ ਨੂੰ ਵਧੀਆ ਵਲੋਗ ਲੱਗੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ। ਅੱਜ ਦਾ ਆਪਣਾ ਆਹ ਵਲੋਗ ਹੈ, ਸੁਮਨ ਲੀੜੇ ਸੀ ਰਹੀ ਹੈ, ਆਪਣੀ ਦੀਦੀ ਨੇ ਦਿੱਤੇ ਸੀਗੇ ਆਪਾਂ ਨੂੰ।
ਬਹੁਤ ਮਨ ਨਾਲ ਉਹਨੇ ਦਿੱਤੇ ਤੇ ਆਪਾਂ ਵੀ ਬਹੁਤ ਮਨ ਨਾਲ ਸੀ ਰਹੇ ਹੈਗੇ ਆ, ਠੀਕ ਹੈ। ਤੇ ਜਾ ਕੇ ਵੱਧ ਤੋਂ ਵੱਧ ਆਪਣੀ ਸਪੋਰਟ ਕਰੋ YouTube channel ਨੂੰ, ਜਿਨ੍ਹਾਂ ਨੇ ਨਹੀਂ ਕੀਤਾ। ਤੇ ਹਾਂ, ਆ ਵੇਖੋ, ਆਪਾਂ ਕੱਢ ਲਏ ਬਾਹਰ ਸੂਟ ਤੇ ਹੁਣ ਲੱਗੇ ਆਪਾਂ ਸੂਟ ਸਿਉਣ, ਠੀਕ ਹੈ। ਕਿਵੇਂ ਲੱਗੂਗਾ ਸੂਟ? ਸੋਹਣਾ ਲੱਗੂਗਾ ਨਾ? ਇਹ ਸੂਟ ਪਤਾ ਮੈਨੂੰ ਕਿੰਨੇ ਦਿੱਤੇ ਆ? ਮੇਰੀ ਦੀਦੀ ਨੇ ਮੈਨੂੰ ਸੂਟ ਦਿੱਤੇ ਆ। ਇੱਕ ਆਹ ਸੂਟ ਦਿੱਤੇ ਆ, ਇੱਕ ਉਹ ਸੁਮਨ ਸੀਨ ਲੱਗੀ ਆ, ਉਹ ਸੂਟ ਦਿੱਤਾ ਦੀਦੀ ਨੇ। ਦੀਦੀ ਨੇ ਮੈਨੂੰ ਦੋ ਸੂਟ ਦਿੱਤੇ ਆ ਸਿਉਂ, ਕਹਿੰਦੀ ਸੂਟ ਸਿਉਂ ਕੇ ਪਾਣੇ ਆ, ਫਿਰ ਆਪਾਂ ਵੀਡੀਓ ਬਣਾਣੀ ਹੈ ਇਹਨਾਂ ਸੂਟਾਂ 'ਚ। ਸੂਟ ਬਹੁਤ ਸੋਹਣਾ, ਤੇ ਇਹ ਸੂਟਾਂ ਨਾਲ ਆਪਾਂ ਵਿਆਹ ਵੇਖ ਕੇ ਆਵਾਂਗੇ, ਜਾਵਾਂਗੇ। ਮੇਰੀ ਦੀਦੀ ਨੇ ਫੇਵਰੇਟ ਸੂਟ ਦਿੱਤੇ ਆਦੇ ਮਨ ਤੋਂ। ਆਪਾਂ ਖਾ ਸੀ ਕੇ ਤੇ ਚਲਦੇ ਆ ਆਪਾਂ। ਤੇ ਹੁਣ ਆਪਾਂ ਸੂਟ ਦੀ ਕਰਨੀ ਆ ਕਟਾਈ। ਸੁਮਨ ਸੀਨ ਲੱਗੀ, ਆਪਾਂ ਕਰ ਲੈਨੇ ਕਟਾਈ। ਪਹਿਲਾਂ ਪੁੱਛਿਆ ਸੀ, ਮੈਂ ਕਿਹਾ ਚਲੋ ਸਵਾਈ ਤੇ ਸਵਾ ਲੈਨੇ ਆ, ਹੁਣ ਸੀ ਲੈਂਦੇ ਆ, ਚਲੋ ਆਪਾਂ ਖੁਦ ਹੀ ਸੀ ਲੈਨੇ ਹੈਗੇ, ਠੀਕ ਹੈ। ਚਲੋ ਸੂਟ ਸਿਉਂ ਕੇ ਫਿਰ ਮਿਲਦੇ ਆ ਆਪਾਂ ਤੁਹਾਨੂੰ। ਆਪਣਾ ਵਲੋਗ ਅੱਜ ਦਾ ਐਵੇਂ ਆ, ਸੂਟਾਂ ਦਾ ਹੈਗਾ ਵਲੋਗ। ਤੇ ਕੱਲ ਆਪਾਂ ਗਏ ਸੀ ਬਾਹਰ ਵੀਡੀਓ ਬਣਾਉਣ ਦੀਦੀ ਹੋਰਾਂ ਦੇ ਨਾਲ, ਤੇ ਉਸ ਦੀਦੀ ਹੋਰਾਂ ਨੇ ਮੈਨੂੰ ਇਹ ਸੂਟ ਦਿੱਤੇ ਆ, ਗਿਫਟ ਦਿੱਤੇ ਆ ਦੀਦੀ ਹੋਰਾਂ ਨੇ ਦੋ ਸੂਟ। ਕਹਿੰਦੀ ਸਿਉ ਕੇ ਪਾਇਓ, ਵੀਡੀਓ ਬਣਾਵਾਂਗੇ। ਮੈਂ ਕਿਹਾ ਠੀਕ ਹੈ ਜੀ। ਤੇ ਬਣੇ ਰਹੋ ਆਪਣੇ ਵਲੋਗ ਤੇ ਐਂਡ ਤੱਕ। ਲਾਡੀ ਗਿਆ ਪਦਮਪੁਰ, ਦੇਖਦੇ ਆ ਕੀ ਲੈ ਕੇ ਆਂਦਾ। ਹਾਂਜੀ, ਕਿਵੇਂ ਹੋ? ਤੇ ਆ ਵੇਖੋ, ਆਪਾਂ ਹੁਣ ਸੁਮਨ ਸੁਣ ਲੱਗੀ ਹੈ ਸੂਟ।
रोटी मारेगा। होगा बापा तेरा। कहाँ है?
वो घर पे ही है, बस वो लकड़ा लेने गया।
हम कहाँ गए? कहाँ गए? हम लकड़े ले
ये देखो, सुमन सूट सी रही है। दी ਸੀ ਸੂਟ, ਸੁਮਨ ਸੂਟ ਸੀ ਰਹੀ ਹੈ।
लाए लकड़ा। खाड़ था ना सीने खाड़ है।
ਤੇ ਆ ਵੇਖੋ, ਲਾਡੀ ਲਿਆਇਆ ਲੱਕੜਾ,
सीना आएगा। कौन
ਠੀਕ ਹੈ। ਇੱਕ
कौन पठानी सूट,
ਕਿਵੇਂ
पठानी सूट आएगा सीना?
ਟਾਣੀ ਸੂਟ ਮੈਂ ਕਦੇ ਸੀ ਨਹੀਂ, ਪਤਾ ਨਹੀਂ, ਵੇਖ ਕੇ ਤਾਂ ਸੀ ਲਵਾਂਗੇ। कैसे
सीना है मुझे।
तुझे सीना है?
हाँ, कपड़े के लिए आऊंगा और सी दूंगा।
अच्छा, मतलब खुद के लिए, मतलब खुद के लिए है।
हाँ, खुद के लिए। हाँ, और क्या।
अच्छा, ਪਠਾਣੀ ਸੂਟ ਸੀਣਾ ਆਉਂਦਾ ਮੈਨੂੰ, ਨਹੀਂ ਸੀਣਾ ਸੋਹਣਾ ਆਉਂਦਾ।
भैन तो लस्सी तो नहीं करती। नहीं
ਥੋੜੀ ਜਿਹੀ ਪੀਤੀ, ਮੈਂ ਪੀਤੀ ਕੋਣੀ, ਮੈਂ ਤਾਂ ਪੀਤੀ ਕੋਣੀ।
ਪਈ ਲੱਸੀ ਹੋਰ ਪਈ ਉਧਰ, ਜੱਗ ਭਰਾ ਪੇ ਲੱਸੀ ਲੈ ਆ।
लस्सी मुझे भी पिला। हाँ, लस्सी पिलाओ पर। और नहीं लस्सी पवाई यार।
हाथ धो के ना बेटा, गिलास च लस्सी पा दे।
हाँ, बना दोगी सूट?
कैसा पठानी सूट कभी सीला नहीं, हमारे यहाँ कोई पहनता ही नहीं।
पठानी सूट।
हमारे को पहनता नहीं इसलिए। ले लाडी, ओ मनु, लस्सी दे दे तेरे भाई। इवें नहीं करदा बेटा।
ਲੱਸੀ ਲੈ ਦੇ, ਉਹ ਕੋ ਗਲਾਸ ਦੇ ਦੇ, ਨੂਨ ਥੋੜਾ ਪਾ ਦੇ।
यार अभी अभी वो कहाँ चला गया? अच्छा ये है ना, ये क्या बोलते हैं उसका, उनका नाम क्या है यार, वो आगे जहाँ जाते हैं ना उनकी तरफ रास्ता।
ਕੌਣ? ਤੇ ਅੱਜ ਦਾ ਆਪਣਾ ਵਲੋਗ।
ਇੱਧਰ ਪਾ ਦੇ, ਉਦੋਂ ਧੂਪ ਲੈਣੀ।
ਆ ਜਾ। ਕਹਿੰਦੇ ਪਠਾਣੀ ਸੂਟ ਸੀ ਦੋ, ਸਾਨੂੰ ਸੀਣਾ ਨਹੀਂ ਆਉਂਦਾ, ਅਸੀਂ ਖੁਦ ਦੇ ਮਸਾਂ ਸੀਦੇ ਆ ਨਾ ਲਾਡੀ, ਹਨਾ ਮਨੂ? ਹੋਰ ਪਾ ਦੇ, ਹੋਰ ਪਾ ਦੇ, ਪਈ ਵਾਧੂ ਪਈ ਮਨੂ ਆਪਣੇ ਕਿਹੜੇ ਇੱਥੇ। ਕਹਿੰਦੇ ਸਾਨੂੰ ਲੱਸੀ ਪਵਾ ਦੋ, ਮੈਂ ਕਿਹਾ ਮਨੂ ਉਹਨਾਂ ਨੂੰ ਜਾ ਲੱਸੀ ਪਵਾ ਦੇ ਤੂੰ, ਠੀਕ ਹੈ।
ਆ ਕੁੰਦਰ ਕੁੰਦਰ ਕਿਵੇਂ
ਤੇ ਦੇਖਦੇ ਅੱਜ ਦਾ ਹੋਰ ਕੀ ਵਲੋਗ ਬਣਦਾ, ਨਹੀਂ ਤਾਂ ਆਪਣਾ ਘਰ ਘਰ ਦਾ ਵਲੋਗ ਹੈ ਯਾਰ। ਬੋਲੇ ਦਿਨ ਦੋ ਤਿੰਨ ਚਾਰ ਦਿਨ ਹੋ ਗਏ ਵਲੋਗ ਨਹੀਂ ਬਣਾਇਆ। ਮਿਲਦੇ ਆ ਅੱਗੇ ਆਪਾਂ। ਤੇ ਆ ਵੇਖੋ, ਐ ਲੱਗੇ ਪਏ ਜਿਵੇਂ ਕਦੇ ਵੇਖੇ ਨਹੀਂ ਹੁੰਦੇ। ਤੇ ਕੀ ਉਹਨਾਂ ਨੇ ਸਨੈਕਸ
ਪਤਾ ਨਹੀਂ। ਮੂਲੇ ਲੈ ਮੂਲੇ,
ਆ ਵੇਖੋ, ਆ ਵੇਖੋ, ਆ ਲਿਆਂਦੇ ਸੀ ਮੰਡੀ ਚੋਂ। ਦੀਦੀ ਕੋਲ ਗਏ ਸੀ, ਹੈਪੀ ਦੀਦੀ ਕੋਲ ਗਏ ਸੀ ਤੇ ਉੱਥੋਂ ਆਏ ਸੀ ਦੀ।
ਅਸੀਂ ਦੋ ਮੂਲੇ ਖਾਵਾਂਗੇ।
ਬਾਕੀ ਫਿਰ ਲਾਡੀ ਕਹਿੰਦਾ ਭੁੱਖ ਲੱਗੀ ਹੈ, ਤਾਂ ਕਰਕੇ। ਤੇ ਆ ਵੇਖੋ, ਸੁਮਨ ਬਣਾ ਰਹੀ ਸਬਜ਼ੀ, ਲਾਡੀ ਕਰ ਰਿਹਾ ਆਰਤੀ। ਬਰਗਰ ਵੀ ਲਿਆਏ ਆ, ਕਹਿੰਦਾ ਸੁਮਨ ਨੂੰ ਨੀ ਦੇਣੇ।
ਉਹ
ਮੈਂ ਕਿਹਾ ਬੱਲੀ ਤੂੰ ਉੱਥੇ ਖਾ ਕੇ ਆਇਆ, ਬਰਗਰ ਖਾ ਕੇ ਆਇਆ। ਲਾਡੀ ਤਾਂ ਐਂ ਲੱਗਿਆ ਵੀ ਜਿਵੇਂ ਕਦੇ ਵੇਖੇ ਨਹੀਂ ਆਉਂਦੇ।
ਮੈਂ ਕਿਹਾ ਸੁਮਨ ਨੂੰ ਬਰਗਰ ਦੇਣੇ ਨੇ।
ਹਾਂ, ਤੇ ਆਹ ਚੀਜ਼ ਨਹੀਂ ਸੁਮਨ ਨੂੰ ਦੇਣੀ, ਤੂੰ ਐਂ ਆਖਿਆ ਹੈ। ਹਾਂ, ਮੈਂ ਕਿਹਾ ਕਿਉਂ?
ਉਹਦੇ ਟਿੱਕੇ ਤਾਂ ਬਣਾ।
ਮੈਂ ਵੀ ਖਾ ਕੇ ਵੇਖਾਂ, ਸਵਾਦ ਬਹੁਤ ਆ ਯਾਰ, ਵਧੀਆ।
ਅੱਗ ਮਚਾ ਥੋੜੀ ਹੋਰ ਬਾਬਾ।
ਔਰ ਉਹਦੇ ਸੁਮਨ ਨੂੰ ਲੜ ਪੂਗੀ, ਠੀਕ ਹੈ। ਖਾ ਖੂ ਕੇ ਫਿਰ ਮਿਲਦੇ ਆਪਾਂ।